ਆ, ਪਰ ਜਦੋਂ ਮੁਸੀਬਤ ਦਾ ਸਮਾਂ ਬਣਿਆ, ਸਾਡਾ ਸਾਥ ਛੱਡ ਕੇ ਵਿਰੋਧੀਆਂ ਦੇ ਨਾਲ ਖਲੋ ਗਏ, ਸਾਡੀ ਪਿੱਠ ਦੇ ਵਿੱਚ ਹੀ ਛੁਰੇ ਮਾਰੇ। ਇੱਕ ਉਹਨਾਂ ਦਾ ਚਿਹਰਾ ਵੀ ਕਦੀ ਨਹੀਂ ਭੁੱਲਣਾ। ਤੇ ਉਹਨਾਂ ਦਾ ਚਿਹਰਾ ਇਸ ਕਰਕੇ ਨਹੀਂ ਭੁੱਲਣਾ ਕਿ ਅਸੀਂ ਕੋਈ ਲੜਾਈ ਝਗੜੇ ਵਧਾਉਣੇ ਨੇ ਜਾਂ ਹੋਰ ਕਲਾ ਕਲੇਸ਼ ਵਧਾਉਣਾ, ਨਹੀਂ। ਉਹਨਾਂ ਦਾ ਚਿਹਰਾ ਤਾਂ ਕਰਕੇ ਯਾਦ ਰੱਖਣਾ ਹੈ ਕਿ ਉਹਨਾਂ ਤੋਂ ਅੱਗੇ ਤੋਂ ਸਾਵਧਾਨ ਰਹਿਣਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ, ਧੰਨ ਬਾਬਾ
ਦੀਪ ਸਿੰਘ।
ਇਹ ਲਾਈਫ ਦੇ ਵਿੱਚ ਪੱਕਾ ਆਪਣੇ ਅੰਦਰ ਇਹ ਸਿਸਟਮ ਬਣਾ ਲਓ, ਦੋ ਚਿਹਰੇ ਤੇ ਕਦੀ ਵੀ ਨਹੀਂ ਭੁੱਲਣੇ। ਮੁਸ਼ਕਲ ਵਿੱਚ ਸਾਥ ਦੇਣ ਵਾਲਿਆਂ ਦਾ ਚਿਹਰਾ ਵੀ ਨਹੀਂ ਭੁੱਲਣਾ, ਸਾਥ ਛੱਡਣ ਵਾਲਿਆਂ ਦਾ ਚਿਹਰਾ ਵੀ ਨਹੀਂ ਭੁੱਲਣਾ। ਸਾਥ ਜਿਨ੍ਹਾਂ ਨੇ ਦਿੱਤਾ ਸ਼ੁਕਰਾਨਾ ਕਰਨਾ ਹੈ, ਤੇ ਜਿਨ੍ਹਾਂ ਨੇ ਸਾਥ ਛੱਡੇ ਨੇ ਨਾ, ਉਹਨਾਂ ਤੋਂ ਬਚ ਕੇ ਰਹਿਣਾ, ਉਹਨਾਂ ਤੋਂ ਸਾਵਧਾਨ ਰਹਿਣਾ। ਆਖੋ ਧੰਨ ਗੁਰੂ ਰਾਮਦਾਸ ਜੀ।